PB Today channel ਤੇ ਤੁਹਾਡਾ ਸਵਾਗਤ ਹੈ। ਬੇਬੇ ਨਾਨਕੀ ਸਮਾਜ ਸੇਵਾ ਸੁਸਾਇਟੀ ਮਾਛੀਵਾੜਾ ਤੇ ਭਾਈ ਬੂਟਾ ਸਿੰਘ ਈਸਾਪੁਰ ਵੱਲੋਂ ਸਮੂਹ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਪਿੰਡ ਬੇਗਮਪੁਰ ਦੇ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਵਿਖੇ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਜੀ ਤੇ ਖਾਲਸਾ ਪੰਥ ਦੇ ਸਥਾਪਨਾ ਦਿਵਸ ਨੂੰ ਸਮਰਪਿਤ ਲੋੜਵੰਦ ਪਰਿਵਾਰਾਂ ਦੀਆਂ ਪੰਜ ਲੜਕੀਆਂ ਦੇ ਸਮੂਹਿਕ ਆਨੰਦ ਕਾਰਜ ਕਰਵਾਏ ਗਏ, ਜਿਨ੍ਹਾਂ ਨੂੰ ਲੋੜੀਂਦਾ ਸਮਾਨ ਵੀ ਦਿੱਤਾ ਗਿਆ। ਤੇ ਇਸ ਮੌਕੇ ਸੁਸਾਇਟੀ ਦੇ ਮੁੱਖ ਸੇਵਾਦਾਰ ਭਾਈ ਬੂਟਾ ਸਿੰਘ ਈਸਾਪੁਰ ਵਾਲਿਆਂ ਨੇ ਆਖਿਆ ਕਿ ਕੰਨਿਆਦਾਨ ਵਰਗੇ ਇਹ ਮਹਾਨ ਕਾਰਜ ਸੰਗਤ ਦੇ ਸਹਿਯੋਗ ਨਾਲ ਨਿਰਵਿਘਨ ਚੱਲਦੇ ਆ ਰਹੇ ਹਨ ਤੇ ਆਉਣ ਵਾਲੇ ਸਮੇਂ ਵਿੱਚ ਵੀ ਚੱਲਦੇ ਰਹਿਣਗੇ। ਉਹਨਾਂ ਬੇਨਤੀ ਕੀਤੀ ਕਿ ਅਗਰ ਕੋਈ ਲੋੜਵੰਦ ਪਰਿਵਾਰ ਲੜਕੀ ਦਾ ਆਨੰਦ ਕਾਰਜ ਕਰਵਾਉਣਾ ਚਾਹੁੰਦਾ ਹੈ ਤਾਂ ਉਹਨਾਂ ਨਾਲ ਸੰਪਰਕ ਕਰ ਸਕਦਾ ਹੈ। ਇਸ ਦੇ ਨਾਲ ਹੀ ਸੁਸਾਇਟੀ ਵੱਲੋਂ ਪੜ੍ਹਨਯੋਗ ਲੋੜਵੰਦ ਬੱਚਿਆਂ ਦੀ ਮਦਦ ਵੀ ਕੀਤੀ ਜਾਂਦੀ ਹੈ। ਇਸ ਮੌਕੇ ਵਿਸ਼ੇਸ਼ ਤੌਰ ਤੇ ਪੁੱਜੇ ਨਵਾਂ ਸ਼ਹਿਰ ਤੋਂ ਸਾਬਕਾ ਵਿਧਾਇਕ ਅੰਗਦ ਸਿੰਘ ਨੇ ਵੀ ਇਸ ਕਾਰਜ ਤੇ ਕਮੇਟੀ ਦੀ ਸ਼ਲਾਘਾ ਕੀਤੀ। ਇਸ ਮੌਕੇ ਭਾਈ ਬੂਟਾ ਸਿੰਘ ਈਸਾਪੁਰ ਨੇ ਸਾਰੇ ਦਾਨੀ ਸੱਜਣਾ ਤੇ ਸੇਵਾਦਾਰਾਂ ਦਾ ਤਹਿ ਦਿਲੋਂ ਧੰਨਵਾਦ ਕਰਨ ਦੇ ਨਾਲ ਨਾਲ ਕਈ ਸ਼ਖਸੀਅਤਾਂ ਦਾ ਸਨਮਾਨ ਵੀ ਕੀਤਾ। ਇਸ ਮੌਕੇ ਕਮੇਟੀ ਪ੍ਰਧਾਨ ਕੁਲਦੀਪ ਕੁਮਾਰ, ਪਰਮਜੀਤ ਸਿੰਘ ਤੇ ਪ੍ਰਗਟ ਸਿੰਘ ਨੰਬਰਦਾਰ, ਹਰਨਰੰਜਨ ਸਿੰਘ ਸਾਬਕਾ ਸਰਪੰਚ, ਅਮਰੀਕ ਸਿੰਘ, ਮਲਕੀਤ ਸਿੰਘ ਯੂਕੇ, ਬਲਜੀਤ ਸਿੰਘ, ਜਰਨੈਲ ਸਿੰਘ, ਗੋਪਾਲ ਰਾਮ, ਦੀਪ, ਬਲਦੇਵ ਭਾਰਤੀ ਰਾਹੋਂ ਤੋਂ ਇਲਾਵਾ ਹੋਰ ਕਈ ਪਤਵੰਤੇ ਹਾਜ਼ਰ ਸਨ। ਆਓ ਦੇਖਦੇ ਹਾਂ ਸਾਡੇ ਸਟਾਫ ਰਿਪੋਰਟਰ ਬੱਗਾ ਸੇਲਕੀਆਣਾ ਵੱਲੋਂ ਇਸ ਵਿਆਹ ਸਮਾਰੋਹ ਦੀ ਭੇਜੀ ਗਈ ਵਿਸ਼ੇਸ਼ ਰਿਪੋਰਟ।
ਬੇਗਮਪੁਰ ਆ ਕੇ ਸਾਡੇ ਕੋਲ ਇੱਥੇ ਆਪਣੇ ਬੱਚੇ ਦਾ ਨਾਮ ਲਿਖਾ ਸਕਦੇ ਆ। ਪੰਜਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਜਿੰਨੀ ਉਹਦੀ ਪੜ੍ਹਾਈ ਦੀ ਫੀਸ ਹੋਏਗੀ, ਅਸੀਂ ਆਪਣੇ ਵੱਲੋਂ ਪੇ ਕਰਾਂਗੇ। ਐਸੀ ਕਿਰਪਾ ਕਰ ਦੋ, ਐਸੀ ਕਿਰਪਾ ਕਰ ਦੋ, ਐਸੀ ਕਿਰਪਾ ਕਰ ਦੋ।
ਵਾਹ ਵਾਹ ਵਾਹ, ਇਹੋ ਜੀ ਸੁਲੱਖਣੀ ਘੜੀ। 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 ਵਾਹ ਵਾਹ, ਇਹੋ ਜੀ ਸੁਲੱਖਣੀ ਘੜੀ।
B S C O T A T ਪਹਿਲਾ ਸਥਾਨ ਜਿਹੜਾ ਇਹਨੇ ਪ੍ਰਾਪਤ ਕੀਤਾ ਨਵਾਂ ਸ਼ਹਿਰ ਜ਼ਿਲ੍ਹੇ ਦਾ। ਇਹਦਾ ਬਣਦਾ ਸਤਿਕਾਰ ਲੰਬੜਦਾਰ ਜੀ ਜਿਹੜਾ ਉਹ ਧੀ ਦਾ। ਗੁਰਮੁਖ ਪਿਆਰਿਓ, ਇੱਕ ਹਜ਼ਾਰ ਰੁਪਈਆ ਮਾਇਆ ਦੀ ਸੇਵਾ ਤੇ ਸਿਰ ਪਾਓ। ਬੋਲੇ ਸੋ ਨਿਹਾਲ।
ਤੇ ਸਾਡੇ ਲੰਬੜਦਾਰ ਸਾਹਿਬ ਜੋ ਤੁਸੀਂ ਸਾਡੇ ਪ੍ਰਧਾਨ ਸਾਹਿਬ ਜੀ, ਉਹਨਾਂ ਵੱਲੋਂ ਵੀ ਇੱਕ ਹਜ਼ਾਰ ਰੁਪਈਆ ਮਾਇਆ ਦੀ ਸੇਵਾ ਦੇ ਨਾਲ ਧੀ ਨੂੰ ਸਨਮਾਨਿਆ ਜਾਂਦਾ। ਬੱਚੀਆਂ ਦੇ ਧੀਆਂ ਦੇ ਰਹਿਤ ਮਰਿਆਦਾ ਅਨੁਸਾਰ ਆਨੰਦ ਕਾਰਜ ਕੀਤੇ ਗਏ। ਸਤਿਗੁਰੂ ਜੀ, ਚਾਰ ਲਾਵਾਂ ਦੇ ਜਾਪ ਹੋਏ, ਛੇ ਪੌੜੀਆਂ ਆਨੰਦ ਸਾਹਿਬ ਜੀ ਕੇ ਜਾਪ, ਅੱਖਰਵਾਦ ਘਾਟ ਭੁੱਲ ਚੁੱਕ ਮਾਫ ਕਰਨਾ। ਆਪ ਜੀ ਦੇ ਚਰਨਾਂ ਵਿੱਚ ਇਹਨਾਂ ਸੁਭਾਗੀਆਂ ਜੋੜੀਆਂ ਨੇ ਚਾਰ ਪਰਕਰਮਾ ਕੀਤੀਆਂ। ਸੱਚੇ ਪਾਤਸ਼ਾਹ, ਇੱਕ ਦੀਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਉਹਨਾਂ ਦੇ ਘਰਾਂ ਦੇ ਵਿੱਚ ਜਿਹੜੀ ਦੁੱਖ ਦੀ ਘੜੀ ਆਈ ਹੈ, ਸੱਚੇ ਪਾਤਸ਼ਾਹ ਉਹ ਦੁੱਖਾਂ ਕਲੇਸ਼ਾਂ ਨੂੰ ਦੂਰ ਕਰਕੇ ਸੁੱਖਾਂ ਦੀ ਦਾਤ ਬਖਸ਼ਣੀ, ਪਰਿਵਾਰ ਦੀਆਂ ਆਸਾਂ ਮੁਰਾਦਾਂ ਭਾਵਨਾ ਪੂਰੀਆਂ। ਚੜ੍ਹਦੀ ਕਲਾ।
ਵਿਆਹ ਦਾ ਕਾਰਜ ਦਾ ਉਹ ਸਾਡਾ ਇਹ ਬੇਗਮਪੁਰ ਨਗਰ, ਚਲੋ ਬੇਗਮਪੁਰ ਦੀਆਂ ਸੰਗਤਾਂ ਦੇ ਕਰਮਾਂ ਦੇ ਵਿੱਚ ਇਹਨਾਂ ਧੀਆਂ ਦੇ ਕਾਰਜਾਂ ਦੇ ਲੰਗਰ ਸੀ, ਇਸੇ ਕਰਕੇ ਸਾਡਾ ਵਡਭਾਗਾ ਇਹ ਨਗਰ। ਸੋ ਬਹੁਤ ਬਹੁਤ ਧੰਨਵਾਦ, ਇਹਨਾਂ ਅ, ਜੋੜੀਆਂ ਨੂੰ ਮੁਬਾਰਕ। ਸੋ
ਉਹ ਤਾਂ ਆਪਣੀ ਜਿਹੜੀ ਹੈ ਆਪਣਾ ਆਪਣਾ ਸਨਮਾਨ ਪ੍ਰਾਪਤ ਕਰਨਗੇ। ਭਾਈ, ਜਿਨ੍ਹਾਂ ਜਿਨ੍ਹਾਂ ਦਾ ਨਾਮ ਬੋਲੀ ਜਾਏਗਾ, ਉੱਠ ਉੱਠ ਕੇ।
ਪਿੰਡ ਬੇਗਮਪੁਰ ਵਿੱਚ ਆਉਣ ਦਾ ਮੌਕਾ ਮਿਲਿਆ ਔਰ ਮਨ ਨੂੰ ਬੜੀ ਖੁਸ਼ੀ ਹੋਈ ਆ ਜਿਹੜਾ ਇਸ ਗੱਲ ਨੂੰ ਦੇਖ ਕੇ ਕਿ ਜਿਹੜੇ ਪੰਜ ਗਰੀਬ ਲੜਕੀਆਂ, ਗਰੀਬ ਪਰਿਵਾਰ ਦੇ ਜਿਹੜੇ ਪੰਜ ਜੋੜੇ ਜਿਹੜੇ ਇੱਥੇ ਵਿਆਹੇ ਗਏ, ਮੈਂ ਸਮਝਦਾ ਕਿ ਇੱਕ ਬੜੀ ਉੱਚੀ ਔਰ ਆਪਣੀ ਨੇਕ ਸੋਚ ਆ।
ਯੁੱਧਵੀਰ ਸਿੰਘ ਉਹਨਾਂ ਦਾ ਮਾਨ ਸਨਮਾਨ ਆਪਣਾ ਲੈ ਕੇ ਜਾਣ ਜੀ। ਯੁੱਧਵੀਰ ਸਿੰਘ ਸਾਡੇ ਯੁੱਧਵੀਰ ਸਿੰਘ
ਔਰ ਇਹ ਖਾਸ ਤੌਰ ਤੇ ਮੈਂ ਇਸ ਮੌਕੇ ਤੇ ਬਾਬਾ ਬੂਟਾ ਸਿੰਘ ਜੀ ਨੂੰ, ਜਿਨ੍ਹਾਂ ਦਾ ਅ, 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 ਮਿਹਨਤ ਸਦਕਾ ਮੈਂ ਸਮਝਦਾ ਕਿ ਇੱਕ ਅਹਿਮ ਰੋਲ ਉਹਨਾਂ ਨੇ ਜਿਹੜਾ ਪਲੇ ਕੀਤਾ, ਔਰ ਇਕੱਲਾ ਬੇਗਮਪੁਰ 'ਚ ਨਹੀਂ, ਅਕਸਰ ਸੁਣਨ ਨੂੰ ਮਿਲਦਾ, ਦੇਖਣ ਨੂੰ ਮਿਲਦਾ ਕਿ ਅੱਡ ਅੱਡ ਥਾਵਾਂ ਤੇ ਪੰਜਾਬ ਦੇ ਅੱਡ ਅੱਡ ਹਿੱਸਿਆਂ 'ਚ ਜਾ ਕੇ ਉਹ ਇਹ ਜਿਹੜਾ ਨੇਕ ਕੰਮ ਕਰਦੇ।
ਜੋ ਬੋਲੇ ਸੋ ਨਿਰਭੈ। ਸੋ ਇਸ ਪਰਿਵਾਰ ਦਾ ਬਹੁਤ ਯੋਗਦਾਨ ਰਹਿੰਦਾ। ਸੋ ਜੋ ਬੋਲੇ ਸੋ ਨਿਹਾਲ, ਜੋ ਬੋਲੇ ਸੋ ਨਿਰਭੈ।
ਔਰ ਅੱਜ ਦੇ ਇਸ ਮੌਕੇ ਤੇ ਮੈਂ ਅ, ਪਿੰਡ ਬੇਗਮਪੁਰ ਦੀ ਜਿਹੜੀ ਸਮੂਹ ਪੰਚਾਇਤ ਔਰ ਜਿਹੜੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਿਹੜੀ ਜਿਹੜਾ ਗੁਰਦੁਆਰਾ ਸਾਹਿਬ ਆ, ਉਹਦੀ ਪ੍ਰਬੰਧਕ ਕਮੇਟੀ, ਉਹਨਾਂ ਦੇ ਸਾਰੇ ਮੈਂਬਰ ਸਾਹਿਬਾਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ।
ਸਾਡੇ ਕਿੱਛੀ ਭਾਜੀ ਪੰਜ ਹਜ਼ਾਰ ਰੁਪਏ ਦੀ ਸੇਵਾ ਆ, ਉਹਨਾਂ ਦਾ ਵੀ ਮਨ ਦਾ ਮਾਨ ਸਨਮਾਨ ਲੈ ਕੇ ਜਾਣ ਜੀ। ਕਿੱਛੀ ਮਿਸਤਰੀ।
ਔਰ
ਉਹਦੇ ਚਰਨ ਧੁਆਉਣੇ, ਪਹਿਲਾਂ ਆਉਂਦਿਆਂ ਉਹਦੇ ਚਰਨ ਧੁਆਣੇ, ਚਰਨ ਧੋ ਕੇ ਸਤਿਕਾਰ ਨਾਲ ਜਿੱਥੇ ਆਸਣ ਵਿਛਾਉਣਾ ਉੱਥੇ ਬਿਠਾਉਣਾ।